ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Punjab Fact ਦੇ ਉੱਤੇ। ਸੋ ਦੋਸਤੋ, ਅੱਜ ਜਿਹੜੀ ਗੱਲਬਾਤ ਕਰਨੀ ਹੈ ਆਪਾਂ, ਉਹ ਕਰਨੀ ਹੈ ਸੰਤ ਕੁਮਾਰ ਇੰਸਪੈਕਟਰ ਦੇ ਬਾਰੇ। ਇਹਦਾ 84 ਤੋਂ ਬਾਅਦ ਸਿੰਘਾਂ ਨੇ ਕਿਵੇਂ ਪਿੱਛਾ ਕੀਤਾ ਤੇ ਕਿਵੇਂ ਇਹਦੇ ਉੱਤੇ ਹਮਲੇ ਦੀ ਤਿਆਰੀ ਸੀ, ਉਹ ਸਾਰੀ ਗੱਲਬਾਤ ਤੁਹਾਨੂੰ ਦੱਸਾਂਗੇ। ਵੀਡੀਓ ਬੜੀ ਕਮਾਲ ਦੀ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਭਾਈ ਦਲਜੀਤ ਸਿੰਘ ਬਿੱਟੂ ਜੀ ਆਪਣੀ ਕਿਤਾਬ ਵਿੱਚ ਦੱਸਦੇ ਨੇ, ਕਹਿੰਦੇ ਵੀ ਇੰਸਪੈਕਟਰ ਸੰਤ ਕੁਮਾਰ ਦਾ ਨਾਂ ਬੁੱਚੜ ਪੁਲਸੀਆਂ ਵਿੱਚ ਮੂਹਰਲੀ ਕਤਾਰ ਵਿੱਚ ਆਉਂਦਾ ਸੀ। ਇਸ ਨੇ ਸੈਂਕੜੇ ਹੀ ਘਰ ਉਜਾੜੇ ਤੇ ਸਿੰਘਾਂ ਨੂੰ ਸ਼ਹੀਦ ਕੀਤਾ ਹੈ। ਇਸ ਉੱਪਰ ਕਈ ਵਾਰ ਹਮਲੇ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਇਹ ਵੀ ਕਿਸਮਤ ਦਾ ਬੜਾ ਧਨੀ ਬੰਦਾ ਸੀ। ਜਦੋਂ ਇਹ ਰਾਏਕੋਟ ਤਾਇਨਾਤ ਸੀ ਤਾਂ ਚਰਨਜੀਤ ਸਿੰਘ ਤਲਵੰਡੀ ਆਪਣੇ ਨਾਲ ਬਾਬਾ ਧੰਨਾ ਸਿੰਘ, ਅਜੀਤ ਸਿੰਘ ਤੇ ਅਵਤਾਰ ਸਿੰਘ ਨੂੰ ਲੈ ਕੇ ਉੱਥੇ ਗਿਆ ਤੇ ਅੱਗੋਂ ਇਹਨਾਂ ਨੂੰ ਦਰਸ਼ਨ ਸਿੰਘ ਤਖਾਣਬੱਧ, ਅਜਮੇਰ ਸਿੰਘ ਲੋਧੀਵਾਲ, ਦਰਸ਼ਨ ਸਿੰਘ ਡੱਲਾ, ਮਨੋਹਰ ਸਿੰਘ ਧੀਰੇ ਹੋਰੀ ਮਿਲ ਗਏ। ਇਹਨਾਂ ਨੇ ਸਾਂਝੇ ਰੂਪ ਵਿੱਚ ਇਸ ਕੰਮ ਲਈ ਕਾਫੀ ਮਿਹਨਤ ਕੀਤੀ। ਰਾਏਕੋਟ ਵਿੱਚ ਕਿਸੇ ਥਾਂ ਤੇ ਇਸ ਉੱਪਰ ਘਾਤ ਲਾ ਕੇ ਹਮਲਾ ਹੋ ਸਕਦਾ ਸੀ। ਇਹ ਸਾਰੇ ਸਿੰਘ 20-25 ਦਿਨ ਲਗਾਤਾਰ ਵੱਖ-ਵੱਖ ਥਾਵਾਂ ਤੇ ਘਾਤ ਲਾ ਕੇ ਇਸ ਨੂੰ ਉਡੀਕਦੇ ਰਹੇ, ਪਰ ਹਰ ਵਾਰ ਕੋਈ ਨਾ ਕੋਈ ਕਾਰਨ ਬਣ ਜਾਂਦਾ ਤੇ ਇਹ ਮੌਕੇ ਤੇ ਨਾ ਪਹੁੰਚਦਾ। ਉਹਦੀ ਉਡੀਕ ਕਰਦਿਆਂ 15 ਕੁ ਦਿਨ ਹੋਏ ਸਨ ਕਿ ਮੈਂ ਅਤੇ ਡਾਕਟਰ ਗੁਰਪ੍ਰੀਤ ਸਿੰਘ ਵੀ ਇਹਨਾਂ ਕੋਲ ਪਹੁੰਚ ਗਏ। ਰਾਏਕੋਟ ਦੇ ਨੇੜੇ-ਤੇੜੇ ਸਭ ਪਾਸੇ ਬਹੁਤ ਠਾਰਾਂ ਸਨ। ਅਸੀਂ ਰਾਤ ਨੂੰ ਦਾੜਾ ਮੰਡੀ ਵਿੱਚ ਮਿਲੇ ਤੇ ਕਾਫੀ ਸਮਾਂ ਗੱਲਾਂ ਬਾਤਾਂ ਕਰਦੇ ਰਹੇ। ਬਹੁਤ ਚੰਗਾ ਮਾਹੌਲ ਸੀ ਤੇ ਬੜੇ ਚਿਰ ਬਾਅਦ ਸਾਰੇ ਇਕੱਠੇ ਹੋਏ ਸਨ। ਸਾਰਿਆਂ ਨੂੰ ਲੱਗ ਰਿਹਾ ਸੀ ਕਿ ਇੰਨੇ ਵੱਡੇ ਨਾਵਾਂ ਵਾਲੇ ਸਿੰਘ ਇੱਕੋ ਕੰਮ ਵਿੱਚ ਇਕੱਠੇ ਹੋਏ ਨੇ, ਪਰ ਉਹ ਕਿਸੇ ਨਾ ਕਿਸੇ ਕਾਰਨ ਕਰਕੇ ਅੱਗੇ ਪਈ ਜਾ ਰਿਹਾ ਸੀ। ਚਰਨਜੀਤ ਸਿੰਘ ਤਲਵੰਡੀ ਅਤੇ ਦਰਸ਼ਨ ਸਿੰਘ ਡੱਲਾ ਹਾਸਾ ਮਜ਼ਾਕ ਕਰਨ ਲੱਗ ਪਏ ਕਿ ਇਸ ਪੁਲਸੀਏ ਦਾ ਯਮਰਾਜ ਨਾਲ ਕੋਈ ਸਮਝੌਤਾ ਹੋਇਆ ਲੱਗਦਾ ਹੈ। ਜਿਸ ਦਿਨ ਅਸੀਂ ਪਹੁੰਚੇ ਉਸ ਦਿਨ ਸਿੰਘਾਂ ਕੋਲ ਇਹ ਸੂਚਨਾ ਸੀ ਕਿ ਇਸ ਨੇ ਸਵੇਰੇ 4 ਵਜੇ ਛਾਪਾ ਮਾਰਨ ਜਾਣਾ ਹੈ। ਅਸੀਂ ਸਕੂਲ ਦੇ ਨੇੜੇ ਹੀ ਇਸ ਤੇ ਘਾਤ ਲਾਉਣੀ ਸੀ, ਪਰ ਉਸ ਦਿਨ ਫੇਰ ਅੰਦਰੋਂ ਸੁਨੇਹਾ ਆ ਗਿਆ ਕਿ ਅੱਜ ਫੇਰ ਇਸ ਨੇ ਜਾਣਾ ਅੱਗੇ ਕਰ ਦਿੱਤਾ ਹੈ ਤੇ ਇਹ ਸੁਣ ਕੇ ਅਸੀਂ ਫੇਰ ਨੇੜੇ ਆਪਣੀਆਂ 18 ਤੇ ਚਲੇ ਗਏ। ਅਗਲੇ ਦਿਨ ਮੈਂ ਵਾਪਸ ਚੰਡੀਗੜ੍ਹ ਆ ਗਿਆ, ਪਰ ਇਹ ਸਿੰਘ 10 ਕੁ ਦਿਨ ਉੱਥੇ ਹੋਰ ਰਹੇ, ਪਰ ਹੈਰਾਨੀ ਤੇ ਮਾਯੂਸੀ ਦੀ ਗੱਲ ਸੀ ਕਿ ਕਿਸੇ ਵੀ ਤਰ੍ਹਾਂ ਗੱਲ ਨਹੀਂ ਬਣ ਸਕੀ। ਉਸ ਦਿਨ ਪੂਰੇ 10 ਤਜਰਬੇਕਾਰ ਸਿੰਘ ਹਮਲਾ ਕਰਨ ਵਾਲੇ ਸਨ। ਜਦੋਂ ਕੋਈ ਕੰਮ ਇੰਨੀ ਮਿਹਨਤ ਬਾਅਦ ਵੀ ਸਿਰੇ ਨਾ ਚੜ੍ਹੇ ਤਾਂ ਸਾਰੇ ਜਥੇ ਵਿੱਚ ਮਾਯੂਸੀ ਜਿਹੀ ਫੈਲ ਜਾਂਦੀ ਹੈ ਤੇ ਮਨ ਨਹੀਂ ਟਿਕਦਾ। ਹਮਲਿਆਂ ਦੌਰਾਨ ਅਤੇ ਸ਼ਹਾਦਤ ਦੌਰਾਨ ਕਦੇ ਇੰਜ ਮਾਯੂਸੀ ਨਹੀਂ ਸੀ ਹੁੰਦੀ, ਪਰ ਫੇਰ ਵੀ ਸਿੰਘਾਂ ਨੂੰ ਆਪਣੇ ਆਪ ਨੂੰ ਸਮਝਾਉਣਾ ਪੈਂਦਾ ਸੀ ਕਿ ਇਹ ਸਭ ਉਸ ਦੀ ਖੇਡ ਹੈ, ਸਾਡਾ ਫਰਜ਼ ਤਾਂ ਯਤਨ ਕਰਨਾ ਹੀ ਹੈ। ਇਸੇ ਤਰ੍ਹਾਂ ਇਹ ਗੱਲ ਦਸੰਬਰ 1984 ਦੀ ਹੈ, ਜਦੋਂ ਸਖਤ ਠੰਡ ਅਤੇ ਧੁੰਦ ਪੈ ਰਹੀ ਸੀ। ਜੂਨ 1984 ਤੇ ਨਵੰਬਰ 84 ਸਿੱਖਾਂ ਉੱਪਰ ਇਹ ਦੋ ਵੱਡੇ ਹਮਲੇ ਹੋ ਚੁੱਕੇ ਸਨ। ਸਿੱਖਾਂ ਵਿੱਚ ਰੋਹ ਅਤੇ ਗੁੱਸੇ ਦੇ ਨਾਲ ਹੀ ਬੇਇੱਜ਼ਤੀ ਦਾ ਦਰਦ ਤੇ ਇੱਕ ਖੌਫ ਜਿਹਾ ਵੀ ਸੀਗਾ। 1984 ਤੋਂ ਬਾਅਦ ਹੀ ਅਸੀਂ ਤਿੰਨਾਂ ਦੋਸਤਾਂ ਨੇ ਹਥਿਆਰਬੰਦ ਲੜਾਈ ਦਾ ਰਾਹ ਚੁਣ ਲਿਆ ਸੀ ਤੇ ਦਸੰਬਰ ਤੱਕ ਸਾਡਾ ਬੱਬਰ khalsa ਦੇ ਭਾਈ ਅਨੋਖ ਸਿੰਘ, ਸੁਲੱਖਣ ਸਿੰਘ Sikh ਸਟੂਡੈਂਟ ਫੈਡਰੇਸ਼ਨ ਦੇ ਚਰਨਜੀਤ ਸਿੰਘ ਤੇ ਚਾਚਾ ਮਥੁਰਾ ਸਿੰਘ ਨਾਲ ਸੰਪਰਕ ਹੋ ਚੁੱਕਿਆ ਸੀ। ਸਾਡੇ ਕੋਲ ਕਾਫੀ ਅਸਲਾ ਇਕੱਠਾ ਹੋ ਚੁੱਕਿਆ ਸੀ। ਉਸ ਵਕਤ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਮਦਮੀ ਟਕਸਾਲ ਤੇ ਸਿੱਖ ਸਟੂਡੈਂਟ ਫੈਡਰੇਸ਼ਨ ਨਾਲ ਸੰਬੰਧਿਤ ਸਿੰਘ ਜਥੇਬੰਦ ਹੋਣ ਦੀ ਕੋਸ਼ਿਸ਼ ਕਰ ਰਹੇ ਸਨ ਤੇ ਬੱਬਰ khalsa ਵਾਲੇ ਵੀ ਜਥੇਬੰਦ ਹੋ ਰਹੇ ਸਨ। ਹਾਲੇ ਕਿਸੇ ਕੋਲ ਵੀ ਵੱਡੇ ਕਾਰਨਾਮੇ ਕਰਨ ਲਈ ਨਾ ਤਾਂ ਬੰਦੇ ਸਨ ਤੇ ਨਾ ਹੀ ਸਮਾਨ ਸੀ। ਸਾਡਾ ਇਹਨਾਂ ਦੋਨਾਂ ਹਿੱਸਿਆਂ ਨਾਲ ਸੰਪਰਕ ਹੋਣ ਕਾਰਨ ਅਸੀਂ ਸਮਾਨ ਅਤੇ ਬੰਦੇ ਦੋਵੇਂ ਹੀ ਇਕੱਠੇ ਕਰ ਸਕਦੇ ਸਾਂ। ਬੱਬਰਾਂ ਨੂੰ ਅਸੀਂ ਰਾਜ ਕ੍ਰਿਸ਼ਨ ਬੇਦੀ, ਜੋ ਉਸ ਵਕਤ CIA inspector ਸੀ, ਬਾਰੇ ਦੱਸਿਆ। ਬੇਦੀ ਪਹਿਲਾਂ ਹੀ ਬੜਾ ਬਦਨਾਮ ਅਫਸਰ ਸੀ। ਇਹ ਤਸ਼ੱਦਦ ਵਿੱਚ ਮਾਹਰ ਅਤੇ ਭ੍ਰਿਸ਼ਟ ਅਫਸਰ ਸੀ। DR ਭੱਟੀ ਉੱਪਰ ਹੋਏ ਹਮਲੇ ਵਿੱਚ ਇਸ ਨੇ ਸਿੰਘਾਂ ਦੀ ਜਲਾਲਤ ਭਰੀ ਤਫਤੀਸ਼ ਕੀਤੀ ਸੀ। ਸੰਘਰਸ਼ ਤੋਂ ਪਹਿਲਾਂ ਵੀ ਉਸ ਨੇ ਪੈਸੇ ਦੇ ਲਾਲਚ ਵਿੱਚ ਦੀਪੇ ਅਤੇ ਮਹਿੰਦਰ ਆਜ਼ਾਦ ਦੇ ਝੂਠੇ ਮੁਕਾਬਲੇ ਬਣਾਏ ਸਨ। ਭਾਈ ਅਨੋਖ ਸਿੰਘ ਹੋਰਾਂ ਨੇ ਕਿਹਾ ਕਿ ਇਹ ਕੰਮ ਹੋ ਜਾਵੇ ਤਾਂ ਸਿੰਘਾਂ ਨੂੰ ਬਹੁਤ ਹੌਸਲਾ ਮਿਲੇਗਾ। ਅਸੀਂ ਇਸ ਕੰਮ ਉੱਪਰ ਲੱਗ ਗਏ। ਅਸੀਂ ਰਾਜ ਕਿਸ਼ਨ ਬੇਦੀ ਨੂੰ ਨਿੱਜੀ ਤੌਰ ਤੇ ਵੀ ਜਾਣਦੇ ਸੀ। ਉਹ ਉਸ ਵਕਤ CIA staff ਦੇ ਪਿਛਲੇ ਪਾਸੇ ਬਣੇ ਮਕਾਨਾਂ ਵਿੱਚ ਰਹਿੰਦਾ ਸੀ। ਉਸ ਵਕਤ CIA ਦਾ ਪਿਛਲੇ ਪਾਸੇ ਨੂੰ ਇੱਕ ਦਰਵਾਜ਼ਾ ਵੀ ਸੀਗਾ ਜੋ ਟੁੱਟੀ ਹੋਈ ਸੜਕ ਤੇ ਖੁੱਲਦਾ ਸੀ। ਇਸ ਸੜਕ ਤੇ ਕੋਈ ਬੱਤੀ ਨਹੀਂ ਸੀਗੀ। ਰਾਤ ਨੂੰ ਪਿਛਲੇ ਪਾਸੇ ਪੂਰਾ ਹਨੇਰਾ ਹੀ ਹੁੰਦਾ ਸੀ। ਉਦੋਂ ਤੱਕ ਫਿਰੋਜ਼ ਗਾਂਧੀ ਬਾਜ਼ਾਰ ਵਾਲਾ ਸਾਰਾ ਇਲਾਕਾ ਇੱਕ ਮੈਦਾਨ ਹੀ ਸੀ, ਜਿੱਥੇ ਕੋਈ ਕੋਈ ਦੁਕਾਨ ਬਣਨੀ ਸ਼ੁਰੂ ਹੋਈ ਸੀ ਹਲੇ। ਇਸ ਮੈਦਾਨ ਵਿੱਚ ਉਹਨਾਂ ਦਿਨਾਂ ਵਿੱਚ ਸੰਤ ਰਾੜੇ ਵਾਲਿਆਂ ਦੇ ਦੀਵਾਨ ਲੱਗਦੇ ਸਨ ਤੇ ਇਹ ਕਾਫੀ ਰਾਤ ਤੱਕ ਚੱਲਦੇ ਸਨ। ਥਾਣੇ ਦੇ ਪਿਛਲੇ ਪਾਸੇ ਸਭ ਤੋਂ ਪਹਿਲੇ ਕੋਨੇ ਵਿੱਚ ਇੱਕ ਹੋਟਲ ਦੀ ਤਿਆਰੀ ਹੋ ਰਹੀ ਸੀ, ਜੋ ਹੁਣ ਗਰੇਵਾਲ ਹੋਟਲ ਵਜੋਂ ਜਾਣਿਆ ਜਾਂਦਾ ਸੀ। ਰਾਤ ਨੂੰ ਇਹ ਇਲਾਕਾ ਸੁੰਨਸਾਨ ਤੇ ਹਨੇਰੇ ਵਾਲਾ ਹੁੰਦਾ ਸੀ। ਦੀਵਾਨ ਵਾਲੇ ਦਿਨਾਂ ਵਿੱਚ ਅਸੀਂ ਹੋਟਲ ਦੀ ਦੂਸਰੀ ਮੰਜ਼ਲ ਤੇ ਖਲੋ ਕੇ ਦੇਖਿਆ ਤਾਂ CIA staff ਵਿੱਚ ਬੇਦੀ ਦੀ ਰਿਹਾਇਸ਼ ਸਪਸ਼ਟ ਦਿਖ ਰਹੀ ਸੀ। ਉਸ ਦੀ ਘਰਵਾਲੀ, ਕੁੜੀ, ਮੁੰਡਾ ਤੇ ਉਸ ਨੂੰ ਰੋਟੀ ਖਾਂਦਿਆਂ ਨੂੰ ਅਸੀਂ ਦੇਖ ਸਕਦੇ ਸੀ। ਜਦੋਂ ਇਹ ਦ੍ਰਿਸ਼ ਸੁਲੱਖਣ ਸਿੰਘ ਬੱਬਰ ਤੇ ਅਨੋਖ ਸਿੰਘ ਬੱਬਰ ਨੇ ਦੇਖਿਆ ਤਾਂ ਬੜੇ ਹੈਰਾਨ ਹੋਏ ਤੇ ਕਿਹਾ ਵੀ ਇਹ ਤਾਂ ਬਹੁਤ ਸੌਖਾ ਹੀ ਇੱਥੋਂ ਮਾਰਿਆ ਜਾ ਸਕਦਾ ਹੈ। ਸਾਨੂੰ ਇੱਕ ਦੂਰਬੀਨ ਬੰਦੂਕ ਚਾਹੀਦੀ ਸੀ। ਕੋਈ ਵੀ ਪੱਕੀ ਬੰਦੂਕ ਇੰਨੇ ਫਾਸਲੇ ਤੋਂ ਸੌਖਿਆਂ ਮਾਰ ਸਕਦੀ ਸੀ। ਉਹ ਚਾਨਣ ਵਿੱਚ ਸੀ ਤੇ ਅਸੀਂ ਹਨੇਰੇ ਵਿੱਚ। CIA staff ਵਿੱਚ ਕਾਫੀ ਪਹਿਰੇਦਾਰੀ ਸੀ, ਪਰ ਸਾਰੀ ਦਰਵਾਜ਼ੇ ਉੱਤੇ ਸੀ। ਸ਼ਾਇਦ ਪਿੱਛੇ ਬਾਰੇ ਉਹਨੂੰ ਕੋਈ ਚਿੰਤਾ ਚੇਤਾ ਵੀ ਨਹੀਂ ਸੀਗਾ। ਥਾਣੇ ਦੇ ਸਾਰੇ ਖੁੰਝਿਆਂ ਉੱਤੇ ਮੋਰਚੇ ਬਣੇ ਹੋਏ ਸਨ, ਪਰ ਰਾਤ ਨੂੰ ਇੱਥੇ ਕੋਈ ਸੰਤਰੀ ਨਹੀਂ ਸੀ ਹੁੰਦਾ। ਬੇਦੀ ਦੇ ਘਰ ਦੀ ਛੱਤ ਉੱਪਰ ਇੱਕ ਕੁਰਸੀ ਰੱਖੀ ਹੋਈ ਸੀ, ਜਿੱਥੇ ਰਾਤ ਨੂੰ ਕਦੇ-ਕਦੇ ਕੁਝ ਸਮੇਂ ਲਈ ਪਹਿਰੇਦਾਰ ਬਣੇ ਬੈਠਾ ਰਹਿੰਦਾ ਸੀ। ਪਹਿਲਾਂ ਇਹਨਾਂ ਮੋਰਚਿਆਂ ਤੇ CRPF ਲੱਗੀ ਹੋਈ ਸੀ, ਪਰ ਹੁਣ ਹਟ ਗਈ ਸੀ। ਸੁਲੱਖਣ ਸਿੰਘ ਚੰਗਾ ਦੂਰਬੀਨੀ ਨਿਸ਼ਾਨੇਬਾਜ਼ ਸੀ ਤੇ ਉਸ ਨੇ ਦੇਖ ਕੇ ਕਿਹਾ ਕਿ ਹਥਿਆਰ ਹੋਵੇ ਤਾਂ ਇਹ ਕੰਮ ਪੱਕਾ ਹੈ। ਕੁਝ ਦਿਨਾਂ ਬਾਅਦ ਦੀਵਾਨ ਲੱਗ ਗਏ। ਅਸੀਂ ਫੇਰ ਵੀ ਉੱਥੇ ਰਾਤ ਨੂੰ ਆਉਣਾ ਜਾਰੀ ਰੱਖਿਆ ਤੇ ਸਭ ਕੁਝ ਦੇਖਦੇ ਰਹੇ। ਘਰੋਂ ਰਾਤ ਨੂੰ ਚੋਰੀ ਸਾਈਕਲ ਤੇ ਪਿਸਤੌਲ ਲੈ ਕੇ ਜਾਣਾ, ਵੀਰਾਨ ਸੁੰਨਸਾਨ ਇਮਾਰਤ ਵਿੱਚ ਚੜ੍ਹਨਾ ਤੇ CIA staff ਨੂੰ ਕਈ-ਕਈ ਘੰਟੇ ਦੇਖੀ ਜਾਣਾ ਤੇ ਫਿਰ ਉਸੇ ਤਰ੍ਹਾਂ ਹੀ ਵਾਪਸ ਘਰਦਿਆਂ ਤੋਂ ਚੋਰੀ ਘਰ ਆਉਣਾ। ਇੱਕ ਦੋ ਵਾਰੀ ਰਾਤ ਨੂੰ ਚੌਕੀਦਾਰ ਤੇ ਪੁਲਿਸ ਵਾਲੇ ਵੀ ਮਿਲੇ, ਪਰ ਸਾਡੇ ਕੋਲ ਸਾਰੇ ਜਵਾਬ ਬਣਾਏ ਹੁੰਦੇ ਸਨ ਤੇ ਅਸੀਂ ਇਸ ਇਲਾਕੇ ਦੇ ਜਾਣਕਾਰ ਵੀ ਸੀਗੇ।
ਇੱਕ ਦਿਨ ਸੁਲੱਖਣ ਸਿੰਘ, ਮੈਂ ਅਤੇ ਬਾਈ ਗੁਰਸ਼ਰਨ ਸਿੰਘ ਗਾਮਾ ਇਸੇ ਤਰ੍ਹਾਂ ਬੈਠੇ ਸਾਂ ਕਿ ਰਾਤ ਨੂੰ 11:30 ਵਜੇ ਇੱਕ ਫੀਅਟ ਕਾਰ ਆ ਕੇ ਸਟਾਫ ਦੇ ਪਿਛਲੇ ਦਰਵਾਜ਼ੇ ਕੋਲ ਰੁਕੀ। ਇੱਕ ਬੰਦੇ ਨੇ ਉਤਰ ਕੇ ਦਰਵਾਜ਼ੇ ਤੇ ਖਾਸ ਤਰੀਕੇ ਨਾਲ ਦਸਤਕ ਦਿੱਤੀ। ਅੰਦਰੋਂ ਬੇਦੀ ਨਿਕਲਿਆ ਤੇ ਉਹ ਉਹਨਾਂ ਦੋਵਾਂ ਬੰਦਿਆਂ ਨੂੰ ਹੱਥ ਮਿਲਾ ਕੇ ਮਿਲਿਆ। 4-5 ਮਿੰਟਾਂ ਗੱਲਾਂ ਕਰਦੇ ਰਹੇ, ਫਿਰ ਉਹਨਾਂ ਨੇ ਕਾਰ ਵਿੱਚੋਂ ਇੱਕ ਲਿਫਾਫਾ ਕੱਢ ਕੇ ਬੇਦੀ ਨੂੰ ਦਿੱਤਾ ਤੇ ਚਲੇ ਗਏ। ਬਾਈ ਗਾਮਾ ਉਹ ਬੰਦੇ ਨੂੰ ਪਛਾਣਦਾ ਸੀ ਜੋ ਉਸ ਵਕਤ ਲੁਧਿਆਣੇ ਦਾ ਵੱਡਾ ਨਸ਼ਾ ਸੌਦਾਗਰ ਸੀ। ਸਾਨੂੰ ਪਤਾ ਸੀ ਕਿ ਇਹ ਧੰਦਾ ਇਸ ਇਲਾਕੇ ਵਿੱਚ ਬੇਦੀ ਨਾਲ ਰਲ ਕੇ ਹੀ ਹੁੰਦਾ ਸੀ। ਦੂਰਬੀਨੀ ਬੰਦੂਕ ਹਾਸਲ ਕਰਨ ਵਿੱਚ ਸਾਨੂੰ ਬਹੁਤ ਦਿੱਕਤ ਆਈ। ਬੱਬਰਾਂ ਨੇ ਪੂਰੀ ਕੋਸ਼ਿਸ਼ ਕੀਤੀ ਪਰ ਉਹਨਾਂ ਨੂੰ ਵੀ ਉਦੋਂ ਨਹੀਂ ਮਿਲੀ। ਹਾਂ, ਉਹਨਾਂ ਨੂੰ ਇੱਕ ਦੂਰਬੀਨ ਜ਼ਰੂਰ ਮਿਲ ਗਈ ਸੀ। ਬਾਈ ਗਾਮੇ ਨੇ ਸਾਨੂੰ ਦੱਸਿਆ ਕਿ ਇਹਨਾਂ ਦੇ ਚਾਚੇ ਕੋਲ ਨਜਾਇਜ਼ ਸਪਰਿੰਗਫੀਲਡ ਬੰਦੂਕ ਹੈ, ਪਰ ਉਹ ਤਾਂ ਹੀ ਦੇਵੇਗਾ ਜੇ ਚਰਨਜੀਤ ਸਿੰਘ ਤਲਵੰਡੀ ਦੇ ਪਿਤਾ ਦੇਵਰਾਜ ਸਿੰਘ ਤਲਵੰਡੀ ਉਹਨਾਂ ਨੂੰ ਕਹਿਣ। ਕੁਝ ਸਮਾਂ ਅਸੀਂ ਇਹ ਯਤਨ ਕੀਤਾ ਪਰ ਗੱਲ ਨਹੀਂ ਬਣੀ। ਫਿਰ ਅਸੀਂ ਸੋਚਿਆ ਕਿ ਸਾਡੇ ਕੋਲ ਥਾਮਸਨ ਗਨ ਤਾਂ ਹੈਗੀ ਉਹ ਹੈ, ਕਿਉਂ ਨਾ ਇੱਕ ਬੰਦਾ ਰਾਤ ਨੂੰ ਬੇਦੀ ਦੇ ਮਕਾਨ ਦੀ ਛੱਤ ਉੱਪਰ ਚੜ੍ਹ ਜਾਵੇ ਤੇ ਉੱਥੇ ਉਹਦੀ ਉਡੀਕ ਕਰੇ। ਜਦੋਂ ਦਫ਼ਤਰ ਵਾਲੇ ਪਾਸਿਓਂ ਆਪਣੇ ਘਰ ਵਿੱਚ ਦਾਖਲ ਹੋਵੇ ਉਦੋਂ ਬਿਲਕੁਲ ਉੱਪਰੋਂ ਉਸ 'ਤੇ ਹਮਲਾ ਕਰ ਦੇਵੇ। ਇਹ ਕੰਮ ਹੋਰ ਵੀ ਪੱਕਾ ਸੀ ਪਰ ਖਤਰਾ ਵੀ ਜ਼ਿਆਦਾ ਸੀ ਇਹਦੇ 'ਚ। ਕੋਠੇ ਚੜ੍ਹਦਿਆਂ ਨੂੰ ਕੋਈ ਦੇਖ ਸਕਦਾ ਸੀ ਤੇ ਕੋਠੇ ਉੱਪਰ ਕੋਈ ਆ ਸਕਦਾ ਸੀ। ਬੇਦੀ ਰਾਤ ਨੂੰ ਇੱਕ ਵਾਰ 8 ਕੁ ਵਜੇ ਤਫਤੀਸ਼ ਕਰਕੇ ਘਰ ਆਉਂਦਾ ਸੀ, ਫਿਰ ਰੋਟੀ ਖਾ ਕੇ ਕੁਝ ਸਮੇਂ ਬਾਅਦ ਦੁਬਾਰਾ ਤਫਤੀਸ਼ ਕਰਨ ਲਈ ਚਲਿਆ ਜਾਂਦਾ ਸੀ ਉਹ। ਫਿਰ ਦੇਰ ਰਾਤ ਨੂੰ ਵਾਪਸ ਆਉਂਦਾ ਸੀ। ਇਹ ਸਾਰਾ ਕੁਝ ਅਸੀਂ ਕਈ ਵਾਰ ਦੇਖਿਆ ਸੀ। ਅਸੀਂ ਇਹ ਯੋਜਨਾ ਤਿਆਰ ਕਰ ਲਈ ਤੇ ਸੁਲੱਖਣ ਸਿੰਘ ਤੇ ਮੈਂ ਤੇ ਦੋ ਹੋਰ ਸਿੰਘ ਇਸ ਉੱਪਰ ਲੱਗ ਗਏ। ਸਾਡਾ ਇੱਕ ਬੰਦਾ ਟਰਾਲੀ ਟਰੈਕਟਰ ਤੇ ਦਿਨੇ ਇੱਕ ਟੁੱਟੀ ਜਿਹੀ ਪੌੜੀ ਕੰਧ ਕੋਲ ਸੁੱਟ ਗਿਆ। ਰਾਤ ਨੂੰ ਅਸੀਂ ਇੱਕ ਸਕੂਟਰ ਤੇ ਇੱਕ ਗੱਡੀ ਜੋ ਸਾਡੇ ਆਪਣੇ ਹੀ ਸਨ ਉਹਨਾਂ ਦੇ ਨੰਬਰ ਬਦਲ ਕੇ ਹਨੇਰੇ ਵਿੱਚ ਖੜ੍ਹੇ ਕਰ ਦਿੱਤੇ ਤੇ ਇੱਕ ਬੰਦਾ ਹਨੇਰੇ ਵਿੱਚ ਪੌੜੀ ਲਾ ਕੇ ਥੌਮਸਨ ਗੰਨ ਲੈ ਕੇ ਥਾਣੇ ਦੀ ਛੱਤ ਤੇ ਚੜ੍ਹ ਗਿਆ ਤੇ ਲੰਬਾ ਪੈ ਗਿਆ। ਕਈ ਘੰਟੇ ਅਸੀਂ ਉਸ ਨੂੰ ਉਡੀਕਦੇ ਰਹੇ ਪਰ ਉਸ ਦਿਨ ਉਸ ਦੀ ਕੋਈ ਉੱਗ ਸੁੱਗ ਨਹੀਂ ਮਿਲੀ। ਫਿਰ ਅਸੀਂ ਉਸੇ ਤਰ੍ਹਾਂ ਸਿੰਘ ਨੂੰ ਥੱਲੇ ਉਤਾਰਿਆ ਤੇ ਪੌੜੀ ਝਾੜੀਆਂ ਵਿੱਚ ਲੁਕੋ ਦਿੱਤੀ। ਥੌਮਸਨ ਗੰਨਾਂ ਅਤੇ ਹੋਰ ਅਸਲੇ ਸਮੇਤ ਅਸੀਂ ਬਾਈ ਗਾਮੇ ਦੇ ਪਿੰਡ ਉਸ ਦੀ ਕਿਸੇ ਮੋਟਰ ਤੇ ਸ਼ਸਤਰ ਲੁਕਾਉਣੇ ਅਤੇ ਫੇਰ ਕਿਸੇ ਹੋਰ ਮੋਟਰ ਉੱਪਰ ਜਾ ਕੇ ਸੌਣਾ। ਇਸ ਤੋਂ ਬਾਅਦ ਗੱਡੀਆਂ ਦੇ ਨੰਬਰ ਸਹੀ ਕਰਨੇ ਤੇ ਫਿਰ ਦਿਨੇ ਘਰ ਆ ਜਾਣਾ। ਇਸ ਤਰ੍ਹਾਂ ਅਸੀਂ 3 ਵਾਰ ਕੀਤਾ। ਜਿੱਥੇ ਅੱਗੇ ਬੇਦੀ ਆਮ ਹੀ ਦਿਖਦਾ ਰਹਿੰਦਾ ਸੀ, ਉਹਨਾਂ 3 ਦਿਨਾਂ ਵਿੱਚ ਸਾਡੇ ਬੰਦੇ ਦੇ ਕਈ ਕਈ ਘੰਟੇ ਛੱਤ ਤੇ ਲੰਬੇ ਪੈ ਕੇ ਉਡੀਕਣ ਦੇ ਬਾਵਜੂਦ ਉਹ ਨਹੀਂ ਆਇਆ। ਇੱਕ ਵਾਰ ਉਹਦੀ ਜਗ੍ਹਾ ਕੋਈ ਹੋਰ ਹੀ ਮੁਲਾਜ਼ਮ ਆ ਗਿਆ। ਉਹ ਤਾਂ ਸੁਲੱਖਣ ਸਿੰਘ ਨੇ ਦੇਖ ਲਿਆ, ਨਹੀਂ ਤਾਂ ਉਸ ਉੱਪਰ ਹੀ ਗੋਲੀ ਚਲਾ ਦੇਣੀ ਸੀ ਉਹਨੇ। ਉਸ ਤੋਂ ਬਾਅਦ ਫਿਰ ਇੱਕਦਮ ਧੁੰਦ ਪੈਣੋਂ ਹਟ ਗਈ ਤੇ ਸਾਡਾ ਕੰਮ ਔਖਾ ਹੋ ਗਿਆ। ਪਹਿਲਾਂ ਠੰਡ ਤੇ ਧੁੰਦ ਵਿੱਚ ਸਭ ਆਸਾਨ ਸੀ। ਧੁੰਦ ਹਟਣ ਕਰਕੇ ਅਸੀਂ ਰਾਤ ਨੂੰ ਨਹੀਂ ਸੀ ਵਿਚਰ ਸਕਦੇ ਤੇ ਨਾ ਹੀ ਉੱਪਰ ਚੜ੍ਹ ਸਕਦੇ ਸੀ। ਉਸ ਤਰ੍ਹਾਂ ਵੀ ਇਹ ਕੰਮ ਬਹੁਤ ਜ਼ਿਆਦਾ ਮਿਹਨਤ ਤੇ ਖਤਰੇ ਵਾਲਾ ਸੀ, ਖਾਸ ਕਰਕੇ ਸਾਡੀ ਪਹਿਚਾਣ ਦਾ। ਸਾਨੂੰ ਲੁਧਿਆਣੇ ਵਿੱਚ ਬਹੁਤ ਜ਼ਿਆਦਾ ਲੋਕ ਜਾਣਦੇ ਸਨ। ਫਿਰ ਅਨੋਖ ਸਿੰਘ ਹੋਰਾਂ ਨੇ ਕਿਹਾ ਕਿ ਗੁਰੂ ਨੂੰ ਹਾਲੇ ਇਹ ਮਨਜ਼ੂਰ ਨਹੀਂ ਤੇ ਤੁਹਾਡੇ ਲਈ ਖਤਰਾ ਵੀ ਬਹੁਤ ਹੈ, ਫਿਲਹਾਲ ਆਪਾਂ ਇਹ ਕੰਮ ਛੱਡ ਦਈਏ। ਫਿਰ ਇਹ ਵਿਉਂਤ ਅੱਗੇ ਪਾ ਦਿੱਤੀ ਗਈ।
ਕੁਦਰਤੀ ਤੌਰ ਤੇ ਕੁਝ ਸਮੇਂ ਬਾਅਦ ਲੁਧਿਆਣੇ ਵਿੱਚ ਮਹਿਤਾਬ ਪਾਂਡੇ ਐਸਐਸਪੀ ਬਣ ਕੇ ਆ ਗਿਆ ਤੇ ਅਸੀਂ ਸਾਰੇ ਉਸ ਤੇ ਕੇਂਦਰਿਤ ਹੋ ਗਏ। ਹੁਣ ਐਨੇ ਸਾਲਾਂ ਬਾਅਦ ਜਦੋਂ ਮੈਂ ਉਹ ਸਮਾਂ ਯਾਦ ਕਰਦਾ ਹਾਂ ਤਾਂ ਹੈਰਾਨੀ ਹੁੰਦੀ ਹੈ ਕਿ ਅਸੀਂ ਕਿਸ ਤਰ੍ਹਾਂ ਖਤਰਾ ਮੁੱਲ ਲੈ ਕੇ ਸਭ ਕੁਝ ਕਰਦੇ ਰਹੇ ਅਤੇ ਬਚਦੇ ਰਹੇ। ਦਸੰਬਰ 84 ਵਿੱਚ ਤਾਂ ਸਿੱਖ ਆਪਣੇ ਉੱਪਰ ਹੋਏ ਹਮਲਿਆਂ ਦੇ ਦੁੱਖ ਵਿੱਚੋਂ ਨਹੀਂ ਸੀ ਨਿਕਲੇ। ਅਸੀਂ ਗੁਰੂ ਦੀ ਕਿਰਪਾ ਨਾਲ ਕਿਸੇ ਤਰ੍ਹਾਂ ਸਿੰਘਾਂ ਦੇ ਸੰਪਰਕ ਵਿੱਚ ਆਏ ਤੇ ਇਹ ਸਾਰੇ ਯਤਨ ਆਰੰਭ ਕੀਤੇ। ਠੰਡ, ਧੁੰਦ ਅਤੇ ਘੁੱਪ ਹਨੇਰੇ ਤੇ ਉਹ ਦਿਨ ਜਦੋਂ ਘਰੋਂ ਘਰੀ ਕੰਧ ਟੱਪ ਕੇ ਹਥਿਆਰਬੰਦ ਹੋ ਕੇ ਜਾਣਾ ਤੇ ਰਾਤ ਨੂੰ CIA staff ਦੀ ਸੂਹ ਕੱਢਣੀ ਤੇ ਉਸ ਦੀ ਛੱਤ ਉੱਪਰ ਸ਼ਸਤਰ ਲੈ ਕੇ ਪਏ ਰਹਿਣਾ। ਜਿਹੜਾ ਅਹਿਸਾਸ ਇਹਨਾਂ ਪਲਾਂ ਵਿੱਚ ਹੁੰਦਾ ਸੀ, ਉਹ ਬੜਾ ਕੀਮਤੀ ਸੀ। ਸਾਨੂੰ ਆਪਣੇ ਆਪ ਤੇ ਮਾਣ ਮਹਿਸੂਸ ਹੁੰਦਾ ਸੀ। ਸ਼ਸਤਰਾਂ ਦੀ ਠੰਡੀ ਸਪਰਸ਼ ਕਿਸੇ ਅਮੁੱਕ ਤੇ ਜ਼ੋਰਾਵਰ ਸ਼ਕਤੀ ਵਾਂਗ ਸਾਡੇ ਵਿੱਚ ਜਾਨ ਭਰਦੀ ਸੀ। ਅਸੀਂ ਆਪਣੇ ਆਪ ਨੂੰ ਅਜਿੱਤ ਸਿਪਾਹੀਆਂ ਵਾਂਗ ਮਹਿਸੂਸ ਕਰਦੇ ਸੀ ਜੋ ਸਭ ਕੁਝ ਹੀ ਕਰ ਸਕਦੇ ਸਨ। ਅਸੀਂ ਇਹ ਉਡੀਕ ਨੂੰ gurbani ਦੇ ਪਾਠ ਨਾਲ ਭਰਦੇ ਹੁੰਦੇ ਸੀ। ਦੋਸਤੋ, ਇਹ ਸਨ ਦੋ ਕਿੱਸੇ ਜਦੋਂ ਸੰਤ ਕੁਮਾਰ ਥਾਣੇਦਾਰ ਤੇ ਰਾਜ ਕਿਸ਼ਨ ਬੇਦੀ ਮਰਦੇ ਮਰਦੇ ਬਚੇ ਸੀ। ਪਰਮਾਤਮਾ ਨੇ ਪਤਾ ਨਹੀਂ ਕਿਵੇਂ ਬਚਾਇਆ ਉਹਨਾਂ ਨੂੰ। ਸੋ ਐਸੇ ਤਰ੍ਹਾਂ ਦੇ ਕਿੱਸੇ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।